ਆਹ ਬਈ ਡਬਲ ਸੈਂਸਿੰਗ ਦਾ ਦੇਣ ਦਾ ਕੀ ਕਾਰਨ ਆ ਬਈ?
ਇਹਦੀ ਇੱਕ ਤਾਂ ਲਿਫਟ ਕੈਪੈਸਿਟੀ ਇਹਦੀ 655 ਜਾਂ 605 ਵਾਂਗ ਵੱਡੀ ਕਰਤੀ।
ਹਾਂ, ਹੂੰ
ਲਿਫਟ ਸੈਂਸਿੰਗ ਇੰਨੀ ਕਿ ਜ਼ਿਆਦਾ ਸਮੂਥ ਹੋ ਗਈ, ਇਹਦਾ ਜਿਹੜਾ ਡਰਾਫਟ ਕੰਟਰੋਲ ਆਪਾਂ ਕਹਿ ਦਿੰਦੇ ਆ ਹਲਾਂ ਹੁਲਾਂ ਤੇ, ਪਰ ਬਸ ਤੁਸੀਂ ਐਂ ਦੇਖ ਲਓ ਵੀ ਇੱਕ ਤਾਂ ਸੂਤਾਂ 'ਚ ਹੁੰਦਾ ਕੰਮ, ਉਹ ਇੰਨੀ ਕੁ ਵੀ ਜ਼ਿਆਦਾ ਨਜ਼ਦੀਕੀ ਨਾਲ ਇਹ ਕੰਮ ਕਰਦਾ ਟਰੈਕਟਰ ਪੂਰਾ।
ਹੂੰ ਝਟਕੇ ਨਹੀਂ ਮਾਰਦਾ। ਹਾਂ ਹਾਂ, ਠੀਕ ਹੈ।
ਹਲਾਂ ਤੇ ਤੁਸੀਂ ਲੀਵਰ ਮਤਲਬ ਡਰਾਫਟ ਲਾ ਦਿਓ, ਇਹਦਾ ਕੰਟਰੋਲ ਲਾ ਦਿਓ, ਸਲਿੱਪ ਨਹੀਂ ਕੱਢਣ ਦਊਗਾ ਟਰੈਕਟਰ ਨੂੰ, ਇਹਨੇ ਇੰਨਾ ਸੋਹਣਾ ਕੰਟਰੋਲ ਕਰਨਾ।
ਵੀ ਖੱਚਾ ਕਿਵੇਂ ਲੱਗਦਾ ਤੁਹਾਨੂੰ ਇਹ?
ਮੈਂ ਤਾਂ ਕਹਿੰਦਾ ਵੀ ਜਿੰਨੀ ਕੁ ਇਹਦੀ ਕੀਮਤ ਹੈ ਉਹਦੇ ਹਿਸਾਬ ਨਾਲ ਇੰਨੇ 'ਚ ਕੋਈ ਹੋਰ 50 ਪਾਵਰ ਦਾ ਟਰੈਕਟਰ ਕੰਪਨੀ ਇੰਨੀਆਂ ਸਹੂਲਤਾਂ ਦੇ ਨਾਲ ਨਹੀਂ ਦੇ ਸਕਦੀ।
ਹਾਂ, ਹੂੰ ਹੂੰ ਨਹੀਂ ਦੇ ਸਕਦੇ।
ਨਹੀਂ, 655 ਤੇ 755 ਨੂੰ ਜਿਹੜਾ ਰੰਗ ਆਉਂਦਾ ਤਾਂ ਉਹ ਰੰਗ 'ਚ ਆ ਗਿਆ ਕਸਟਮਰ ਦੀ ਡਿਮਾਂਡ ਤੇ।
ਠੀਕ ਹੈ, ਕਸਟਮਰ ਦੀ ਡਿਮਾਂਡ ਤੇ ਆ,
ਹਾਂ, ਹੁਣ ਇਹ ਇਸੇ ਰੰਗ ਦੇ ਵਿੱਚ ਆਪਾਂ ਨੂੰ ਮਿਲਣਾ ਜੀ 50 ਪਾਵਰ 'ਚ 3 ਸਪੀਡ, ਅੱਜ ਮਿੱਤਰ
ਇਸੇ ਰੰਗ ਦੇ ਵਿੱਚ 3 ਸਪੀਡ ਦੇ ਵਿੱਚ। ਬਾਈ ਮਹਿੰਦਰਾ YUVO TECH plus 585 ਦਿਖਾਉਣੇ ਆ ਤੇ ਬਾਈ ਦਿਲਪ੍ਰੀਤ ਬੈਠਾ ਆਪਣਾ, ਬਾਈ ਦਾ ਚੈਨਲ ਵੀ ਆ ਮਹਿੰਦਰਾ ਦੀਆਂ ਵੀਡੀਓ, ਬਾਈ ਕੋਲੇ ਟਰੈਕਟਰ ਆਪਦੇ ਹੈਗੇ ਆ ਨਾ। ਤੇ ਇਹ ਰੰਗ ਵੀ ਦੇਖਣ ਚ ਬਾਈ ਮੈਨੂੰ ਲੱਗਦਾ ਵੀ ਹੋਰ ਹਿਸਾਬ ਦਾ ਲੱਗਦਾ, ਪਹਿਲਾਂ ਵਾਲੇ ਟਰੈਕਟਰ ਆਪਾਂ ਦੇਖਦੇ ਸੀਗੇ, ਤੇ 4 ਵੀਲ ਡਰਾਈਵ ਦੇ ਵਿੱਚ ਆ ਜਾਂਦਾਗਾ। ਤੇ ਕਰਦੇ ਆ ਬਾਈ ਦਿਲਪ੍ਰੀਤ ਨਾਲ ਗੱਲ। ਕੀ ਹਾਲ ਨੇ ਵੀਰੇ?
ਐਨ ਵਧੀਆ ਜੀ, ਠੀਕ ਠਾਕ ਹੋ?
ਹੋਰ ਦੇਖੀ ਇਹਨੇ ਟਰੈਕਟਰ ਫਿਰ
ਹਾਂ ਜੀ ਹਾਂ, ਮੈਂ ਗੇਅਰ ਉੱਪਰ ਬੈਠ ਕੇ ਅੱਜ ਜਣੀ ਆਪਾਂ ਨੇ ਇਹ ਟਰੈਕਟਰ ਹਲੇ ਮਤਲਬ ਨਵਾਂ ਆਇਆ, ਜਿਵੇਂ ਕਲਰ 'ਚ ਵੀ ਨਵਾਂ, ਇਹ 'ਚ ਕੁਛ ਕੁਛ ਕੀ ਚੇਂਜਾਂ ਹੋ ਕੇ ਆਈਆਂ ਨੇ ਹਨਾ।
ਚੇਂਜ ਹੋਇਆ ਵੇ?
ਹਾਂ, ਤੇ ਮਤਲਬ ਗੇਅਰ ਗੂਰ ਇੰਨੇ ਕੁ ਜ਼ਿਆਦਾ ਸਮੂਥ ਹੈ ਵੀ ਕਾਰ ਵਾਲੀ ਜਮਾਂ ਹੀ ਰੈਲੇ ਆ।
ਠੀਕ ਹੈ, ਠੀਕ ਹੈ। ਕਾਰ ਵਾਲੇ ਹੋ ਗਏ
ਆ ਦੇਖ ਲਓ, ਦੋ ਉਂਗਲੀ ਨਾਲ ਆਰਾਮ ਨਾਲ ਬੰਦਾ, ਹਾਂ ਬਸ ਆ ਦੇਖ ਲਓ, ਆ ਜਾ,
ਮਾੜੇ ਦੇ ਨਾਲ ਹੀ। ਲੈ ਇੱਧਰ ਦਿਖਾਈ ਬਾਈ ਜਾ ਕੇ ਉੱਧਰ ਗੇਅਰ ਹਨਾ। ਤੇ ਬਾਕੀ ਬਾਈ ਟਰੈਕਟਰ ਦਾ ਬਾਈ ਰੰਗ ਦੇਖਿਆ ਤਾਂ ਮੈਨੂੰ ਲੱਗਦਾ ਮੈਟੈਲਿਕ ਹੋ ਗਿਆ ਹਨਾ।
ਆ ਲਓ ਆਰਾਮ ਨਾਲ, ਬਿਲਕੁਲ ਕੋਈ ਜ਼ਿਆਦਾ ਜ਼ੋਰ ਨਹੀਂ ਲੱਗਦਾ। ਕਲਰ ਚੇਂਜ 'ਚ ਆਇਆ ਇਹ।
ਠੀਕ ਹੈ,
ਜਿਹੜਾ ਰੰਗ ਆਇਆ, ਇਹ ਜਿਹੜਾ 655 ਤੇ 755 ਨੂੰ ਜਿਹੜਾ ਰੰਗ ਆਉਂਦਾ ਤਾਂ ਉਹ ਰੰਗ 'ਚ ਆ ਗਿਆ ਕਸਟਮਰ ਦੀ ਡਿਮਾਂਡ ਤੇ।
ਠੀਕ ਹੈ, ਕਸਟਮਰ ਦੀ ਡਿਮਾਂਡ ਤੇ ਆ,
ਹਾਂ, ਹੁਣ ਇਹ ਇਸੇ ਰੰਗ ਦੇ ਵਿੱਚ ਆਪਾਂ ਨੂੰ ਮਿਲਣਾ ਜੀ 50 ਪਾਵਰ 'ਚ 3 ਸਪੀਡ, 3 ਸਪੀਡ ਆ ਗਿਆ, ਲਿਫਟ 12 ਸਪੀਡਾਂ ਦੇ ਵਿੱਚ।
ਇਸੇ ਰੰਗ ਦੇ ਵਿੱਚ 3 ਸਪੀਡ ਦੇ ਵਿੱਚ, ਜਿਵੇਂ ਆਪਾਂ ਅਗਲੇ 12 ਸਪੀਡਾਂ ਦੇ ਵਿੱਚ ਆਉਂਦਾ ਇਹ।
ਹਾਂਜੀ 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 ਬਿਲਕੁਲ।
ਬਿਲਕੁਲ ਬਿਲਕੁਲ। ਤੇ ਬਾਈ ਜਿਹੜੀ ਇਹਦੀ ਰੰਗ ਦੀ ਹੈ ਨਾ, ਜੇ ਮੈਟੈਲਿਕ ਦੇ ਵਿੱਚ ਬਹੁਤ ਜ਼ਬਰਦਸਤ ਲੱਗ ਰਿਹਾ ਇਹ ਟਰੈਕਟਰ।
ਤੇਲ 'ਚ ਬ੍ਰੇਕਾਂ ਬਰੂਕਾਂ ਬਿਲਕੁਲ।
ਤੇ ਜਿਵੇਂ ਆਪਾਂ ਕਹਿ ਲਈਏ ਵੀ ਇਹਦੀ ਲਿਫਟ ਕਪੈਸਿਟੀ ਕਿੰਨੀ ਵਗੈਰਾ ਆ ਜਾਂਦੀ ਹੈ ਬਾਈ ਇਹਦੀ?
ਲਿਫਟ ਜਾਣੀ 7 ਫੁੱਟਾ ਸੁਪਰ ਸੀਡਰ ਬੜੇ ਨਜ਼ਾਰੇ ਨਾਲ ਚਲਾਊਗਾ।
ਹਾਂ, ਮਤਲਬ 20 ਕੁਇੰਟਲ।
ਆਪਾਂ ਇਹ ਨਹੀਂ ਕਹਿਣਾ ਵੀ 15 ਕੁਇੰਟਲ ਜਾਂ 20 ਕੁਇੰਟਲ ਹੈ, ਚੱਕਣ ਨੂੰ ਦੇਖੋ ਤਾਂ ਕਪੈਸਿਟੀ ਇਹਦੀ ਕੰਪਨੀ ਨੇ ਤਾਂ ਆਪਣੇ ਵੱਲੋਂ ਉਹਨਾਂ ਦਾ ਇੱਕ ਅਲੱਗ ਟੀਚਾ ਹੁੰਦਾ ਵੀ ਕਿੱਥੋਂ ਉਹਨਾਂ ਨੇ ਲੈਣੀ ਹੈ।
ਹਾਂ,
ਆਪਣੇ ਕੋਲੇ ਸੰਦ ਸੰਦੇੜਾ ਹੁੰਦਾ ਥੋੜਾ ਜਿਹਾ ਲੰਬਾ ਪਿੱਛੇ ਨੂੰ ਝੋਲ ਤੇ।
ਠੀਕ ਆ, ਠੀਕ ਆ।
ਆਪਾਂ ਹੁਣ 7 ਫੁੱਟਾ ਸੁਪਰ ਸੀਡਰ ਹੈ, ਜੇ ਆਪਾਂ 9 ਪਾਵਾਂਗੇ ਫਿਰ ਜ਼ਿਆਦਾ ਧੱਕਾ ਆਊ।
ਜ਼ਿਆਦਾ ਧੱਕਾ ਹੋਊਗਾ।
ਜਿੰਨੀ ਕੁ ਪਾਵਰ ਆ ਉਹਦੇ ਹਿਸਾਬ ਨਾਲ 7 ਫੁੱਟਾ ਸੁਪਰ ਸੀਡਰ ਐ ਨਜ਼ਾਰੇ ਨਾਲ ਚੱਕਦਾ, ਵਧੀਆ ਚਲਾਉਂਦਾ।
ਬੜਾ ਹੀ ਨਜ਼ਾਰਿਆ। ਮਤਲਬ ਵੀ ਇਹ ਟਰੈਕਟਰ ਜਿਵੇਂ ਆਮ ਜ਼ਿਮੀਂਦਾਰ ਵਾਸਤੇ ਵੱਡੇ ਨਾਲੋਂ ਛੋਟਾ ਲੈਣਾ ਚਾਹੁੰਦਾ ਥੋੜਾ ਜਿਹਾ ਪਾਵਰ ਦਾ, 50 HP category ਵਾਲਾ ਹਨਾ, ਤੇ ਉਹਦੇ ਵਾਸਤੇ ਬਹੁਤ ਵਧੀਆ ਹਨਾ।
ਹਾਂਜੀ, 50 HP ਵਧੀਆ। ਮੈਂ ਕਹਿੰਦਾ ਤੂੜੀ ਵਾਲੀ ਮਸ਼ੀਨ ਤੇ ਵੀ ਦੇਖਿਓ ਪਰਸੋਂ ਚੌਥੇ ਨੂੰ,
ਸਾਡੇ ਬਾਈ ਜਿਵੇਂ ਕਹਿ ਦਿੰਦੇ ਆ ਵੀ ਇਹ ਟਰੈਕਟਰ ਮੱਕੀ ਵਾਲੀ ਮਸ਼ੀਨ ਤੇ ਬੜਾ ਕਾਮਯਾਬ ਆ ਸਾਡੇ ਏਰੀਏ 'ਚ, ਸਿੰਗਲ ਰੋ ਤੇ ਨਹੀਂ ਚੱਲਦੀ, ਆਲੂ ਵਾਲੀ ਤੇ ਵੀ।
ਮੱਕੀ ਵਾਲੇ ਤੇ ਆਲੂ ਵਾਲੀ ਤੇ ਬਹੁਤ ਸੋਹਣਾ, ਆਲੂ ਵਾਲੀ ਤੇ ਇਹਦਾ ਜਿਹੜਾ ਟਰੈਕਟਰ ਦਾ ਟਾਇਰ ਜਿਹਦਾ ਆਪਾਂ ਨੇ ਪ੍ਰੋਪਰ ਇਹਦੀ ਚੜਾਈ ਦਿੱਤੀ ਹੈ ਨਾ ਟਰੈਕਟਰ ਦੇ ਟਾਇਰ ਦੀ, ਪੂਰਾ ਰੋ ਦੇ ਵਿੱਚ ਚੱਲਦਾ ਇਹ
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। 14 ਦੇ ਵਿੱਚ ਆ ਜਾਂਦੇ ਮਿੱਤਰੋ ਇਹ ਟਰੈਕਟਰ ਦੇ ਟਾਇਰ, 4 ਵੀਲ ਡਰਾਈਵ ਦੇ ਵਿੱਚ ਆ।
14 ਦੇ ਟਾਇਰਾਂ 'ਚ। ਮੂਹਰੇ ਵਾਲੇ 9 5 20 ਆ, ਪਿਛਲੇ 14 ਦੇ।
ਹਾਂਜੀ, ਤੇ ਜਿਹੜਾ 3 ਸਪੀਡਾਂ ਦੇ ਵਿੱਚ ਟਰੈਕਟਰ ਆਉਂਦਾਗਾ, ਬਾਕੀ ਇਹਦੇ ਵਿੱਚ SLI PTO ਆ ਜਾਂਦੀ ਆ।
ਹੂੰ
ਤੇ ਬਈ ਇਹ ਜਿਹੜੀ ਡੀਜੀ ਸੈਂਸ ਕੀ ਆ ਇਹ?
ਹੂੰ ਇਹ ਡੀਜੀ ਸੈਂਸ ਕਿੱਟ ਆ ਗਈ ਵੀਰੇ, ਜਿਵੇਂ ਆਪਾਂ GPS system ਕਹਿ ਦਿੰਦੇ ਨੇ, ਘਰ ਵਾਲਾ ਸਿਸਟਮ ਹੈ ਆਪਣਾ, ਜਾਣੀ ਇਹ ਕਿੱਟ ਨਾਲ ਇਨਕਲੂਡ ਮਿਲੂ ਆਪਾਂ ਨੂੰ, ਰੇਟ ਦੇ ਵਿੱਚ ਹੋਊਗੀ, ਪਲੱਸ ਇਹਦਾ ਰੀਚਾਰਜ ਹੁੰਦਾ ਫਿਰ।
ਅੱਛਾ, ਕਾਰਾਂ ਵਾਲਾ ਸਿਸਟਮ ਹੈ ਇਹ 'ਚ। ਠੀਕ ਹੈ, ਠੀਕ ਹੈ।
ਹਾਂ, ਉਹ ਰੀਚਾਰਜ ਆਪਣਾ ਕਰਾਓ,
ਵੀ ਉਹ ਆਪਾਂ ਨੂੰ ਮਤਲਬ ਵੀ ਜਿਵੇਂ ਜਾਣਕਾਰੀ ਲੈ ਸਕਦਾ ਟਰੈਕਟਰ ਆਪਣਾ ਕਿਵੇਂ ਚੱਲ ਰਿਹਾ, ਕੋਈ ਦਿੱਕਤ ਤਾਂ ਨਹੀਂ ਆ ਰਹੀ।
ਹਾਂ ਦਿੱਕਤ ਤਾਂ ਨਹੀਂ ਆ ਰਹੀ। ਕੁਛ ਕੁਛ ਜਿਹੜੀਆਂ ਹੈਗੀਆਂ ਮਹਿੰਦਰਾ ਦੀ ਆਪਣੀ ਸਾਈਟ ਹੈ ਇਹ, ਉਹਦੇ ਤੇ ਹੈ ਵੀ ਆਏ ਨਹੀਂ ਆਪਾਂ ਨੂੰ ਪ੍ਰੋਪਰ ਆਪਾਂ ਨੂੰ ਇਹਦਾ ਵੀ ਹਾਂ ਵੀ ਇਹ ਤੇਲ ਖਰਚਾ ਦੱਸੂ ਜਾਂ ਕੁਝ ਦੱਸੂ, ਬਟ ਇੱਕ ਲੋਕੇਸ਼ਨ ਆਪਾਂ ਨੂੰ ਸਹੀ ਦੱਸੂਗਾ ਵੀ ਟਰੈਕਟਰ ਕਿੱਥੇ ਕੁ ਤੁਹਾਡਾ ਚੱਲ ਰਿਹਾ, ਕਿੰਨਾ ਕੁ ਵਰਕਿੰਗ ਕਰਦੀ।
ਹਾਂ, ਬਿਲਕੁਲ। ਬਾਕੀ ਬਈ ਇਹਦਾ ਜਿਹੜਾ ਅਗਲਾ ਹਿੱਸਾ ਦੇਖ ਸਕਦੇ ਹੋ ਤੁਸੀਂ, ਪੂਰਾ ਹੈਵੀ ਡਿਊਟੀ ਹਿੱਸਾ ਬਣਾਇਆ ਗਿਆ ਹੈਗਾ ਤੇ ਜਿਹੜੀ ਡਿਜ਼ਾਈਨ ਪੱਖੋਂ ਸਾਰਿਆਂ ਨੂੰ ਵੱਖਰਾ ਟਰੈਕਟਰ ਆ। ਜਿਵੇਂ ਆਪਾਂ ਨੋਵੋ ਦੇਖਦੇ ਆ ਹਨਾ, ਤੇ ਜਿਹੜੇ ਮਹਿੰਦਰਾ 585 ਜਿਹੜੇ ਹੋ ਗਏ ਆ ਦੂਜੇ, ਤੇ ਯੂਵੋ ਦੇ ਵਿੱਚ ਆ ਗਿਆ YUVO TECH plus 585 DI। ਇਹਦੇ ਵਿੱਚ ਕੁਝ ਚੇਂਜਸ ਹੋ ਕੇ ਆਇਆ, ਜਿਵੇਂ ਬਾਈ ਦਿਲਪ੍ਰੀਤ ਦੱਸ ਰਿਹਾ। ਬਾਈ ਦਾ ਚੈਨਲ ਵੀ ਆ ਮਹਿੰਦਰਾ ਟਰੈਕਟਰ ਆ, ਬਾਈ ਕੋਲੇ ਆਪ ਖੇਤੀ ਕਰਦੇ ਆ ਹਨਾ, ਤੇ ਆਪਾਂ ਇਸੇ ਕਰਕੇ ਬਾਈ ਤੋਂ ਰਿਵਿਊ ਲੈ ਰਹੇ ਆ।
ਜੀ ਜੀ
ਬਾਈ ਇੱਕ ਚੀਜ਼ ਹੋਰ ਆ, ਆਇਓ ਬਾਈ ਮਾੜਾ ਜਿਹਾ ਥੱਲੇ ਇੱਧਰ ਹੀ ਆ ਜਾਓ ਹਨਾ।
ਹਾਂਜੀ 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 ਹਾਂਜੀ।
ਤੇ ਇਹਦੇ ਵਿੱਚ ਮੈਂ ਜਿਵੇਂ MSPTO liver ਆ ਗਿਆ ਇਹਦੇ ਵਿੱਚ ਨਾ, ਤੇ ਸਟੈਂਡਰਡ ਇਕਨੋਮੀ PTO ਆ ਜਾਂਦੀ ਆ। ਆ ਬਈ ਡਬਲ ਸੈਂਸਿੰਗ ਦਾ ਦੇਣ ਦਾ ਕੀ ਕਾਰਨ ਆ ਬਈ?
ਇਹਦੀ ਇੱਕ ਤਾਂ ਲਿਫਟ ਕੈਪੈਸਿਟੀ ਇਹਦੀ 655 ਜਾਂ 605 ਵਾਂਗ ਵੱਡੀ ਕਰਤੀ।
ਹਾਂ,
ਲਿਫਟ ਸੈਂਸਿੰਗ ਇੰਨੀ ਕੁ ਜ਼ਿਆਦਾ ਸਮੂਥ ਹੋ ਗਈ, ਇਹਦਾ ਜਿਹੜਾ ਡਰਾਫਟ ਕੰਟਰੋਲ ਆਪਾਂ ਕਹਿ ਦਿੰਦੇ ਆ ਹਲਾਂ ਹੁਲਾਂ ਤੇ, ਪਰ ਬਸ ਤੁਸੀਂ ਐਂ ਦੇਖ ਲਓ ਵੀ ਇੱਕ ਤਾਂ ਸੂਤਾਂ 'ਚ ਹੁੰਦਾ ਕੰਮ, ਉਹ ਇੰਨੀ ਕੁ ਵੀ ਜ਼ਿਆਦਾ ਨਜ਼ਦੀਕੀ ਨਾਲ ਇਹ ਕੰਮ ਕਰਦਾ ਟਰੈਕਟਰ।
ਝਟਕੇ ਨਹੀਂ ਮਾਰਦਾ। ਹਾਂ ਹਾਂ, ਠੀਕ ਹੈ।
ਹਲਾਂ ਤੇ ਤੁਸੀਂ ਲੀਵਰ ਮਤਲਬ ਡਰਾਫਟ ਲਾ ਦਿਓ, ਇਹਦਾ ਕੰਟਰੋਲ ਲਾ ਦਿਓ, ਸਲਿੱਪ ਨਹੀਂ ਕੱਢਣ ਦਊਗਾ ਟਰੈਕਟਰ ਨੂੰ, ਇਹਨੇ ਇੰਨਾ ਸੋਹਣਾ ਕੰਟਰੋਲ ਕਰਨਾ।
ਵੀ ਖਚਾਈ ਵੱਧ ਗਈ, ਜਿਵੇਂ ਆਪਾਂ ਕਹਿ ਦਿੰਦੇ ਵੀ ਲੈਫਟ ਇਹਦੀ ਬਹੁਤ ਵਧੀਆ ਬਣ ਗਈ, ਸਦਾ ਐਡਵਾਂਸ ਟੈਕਨੋਲੋਜੀ ਡਬਲ ਸੈਂਸਿੰਗ ਦੇ ਵਿੱਚ ਹੋ ਗਈ ਆ।
ਖਿਚਾਈ ਵੱਧ ਗਈ, ਹਾਂ ਵੀ ਐਡਵਾਂਸ ਆ ਗਈ, ਐਡਵਾਂਸ ਆ ਗਈ ਟੈਕਨੋਲੋਜੀ, ਹਾਂ advance technology. ਇਹ ਹੁਣ ਇਹਨਾਂ ਨੇ 585 ਤੋਂ ਲੈ ਕੇ 755 ਤੱਕ ਸੇਮ ਆਹੀ।
ਤੇ ਬਿਲਕੁਲ ਇਹਦੇ ਚ ਟੌਪ ਲਿੰਕ ਵੀ ਹੁਣ ਥੋੜੀ ਜਿਹੀ ਲੰਮੀ ਹੋ ਗਈ ਹੈ, ਕਰਤੀ ਆ।
ਲੰਬੀ ਹੋ ਗਈ, ਲੰਬੀ ਹੋ ਗਈ। ਹਾਂਜੀ ਹਾਂਜੀ ਹਾਂਜੀ
ਹਾਂ ਬਿਲਕੁਲ। ਤੇ ਇੱਧਰਲੀ ਸਾਈਡ ਬਾਈ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਇਹਦਾ ਬੈਟਰੀ ਬਾਕਸ ਆ ਜਾਂਦਾ ਹੈਗਾ, ਤੇ ਕਾਫੀ ਇਹਦੇ ਵਿੱਚ ਫੀਚਰ ਆ।
ਜੀ। ਬੈਠਣ ਬੁੱਠਣ ਨੂੰ ਬੜਾ ਖੁੱਲਾ ਡੁੱਲਾ ਬਲਜਿੰਦਰ ਵੀਰੇ, ਦੇਖੋ ਤੁਸੀਂ ਉੱਪਰੋਂ ਐਨ ਮੈਂ ਕਹਿੰਦਾ ਕਾਰ ਵਾਲਾ ਕਲਸਟਰ ਹੈ ਸਾਰਾ ਜਿਵੇਂ ਉੱਪਰ ਹਨਾ, ਆਪਾਂ ਨੂੰ ਡੈਸ਼ਬੋਰਡ ਦੇਖੋ, ਆ ਦੇਖੋ ਕਿੰਨਾ ਸੋਹਣਾ ਹਨਾ।
ਹਾਂਜੀ ਬਿਲਕੁਲ ਖੁੱਲਾ ਹਨਾ, ਜਿਵੇਂ ਆਪਾਂ ਕਹਿ ਲਈ ਵੀ ਡੈਸ਼ ਇੰਸਟਰੂਮੈਂਟ ਕਲਸਟਰ ਤੁਸੀਂ ਦੇਖ ਸਕਦੇ ਹੋ ਬਹੁਤ ਹਨਾ, ਦੇਖ ਸਕਦੇ ਹੋ ਜਿਹੜੀ ਇਹਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਖਣ ਨੂੰ ਮਿਲ ਜੂਗੀ।
ਹਾਂ ਨਵੇਂ ਰੰਗ ਚ ਆਇਆ,
ਤੇ ਨਵੇਂ ਰੰਗ ਦੇ ਵਿੱਚ ਜਿਹੜੀ ਨਵੀਂ ਲੁੱਕ ਆਪਾਂ ਕਹਿ ਲਈ ਵੀ ਨਿਕਲ ਕੇ ਆਈ ਆ।
ਨਵੀਂ ਲੁੱਕ ਹੈ।
ਇਸ ਤੋਂ ਬਾਅਦ ਇੱਥੇ ਜਿਹੜਾ ਤੁਸੀਂ ਮੋਬਾਈਲ ਚਾਰਜ ਲਾ ਸਕਦੇ ਆ, ਦੇਖੋ 12 ਵੋਲਟ ਦਾ ਸ਼ੌਕਟ ਦਿੱਤਾ।
ਇੱਕ ਛੋਟਾ ਟਰੈਕਟਰ ਹੈ, ਇਹਦਾ ਕਟਿੰਗ ਜਿਹੜਾ ਆਪਾਂ ਰੇਡੀਅਸ ਆਪ ਕੱਢਦੇ ਹਾਂ, ਹਾਂ ਹਾਂ ਹਾਂ, ਇੰਨਾ ਕੁ ਜ਼ਿਆਦਾ ਨੇੜੇ ਤੇ ਮੁੜ ਜਾਂਦਾ ਨਾ ਇਹ 50 ਪਾਵਰ ਦੀ।
ਕਟਾਈ ਟਰਨਿੰਗ ਰੈਡੀ। ਹਾਂ ਹਾਂ
ਤੁਸੀਂ ਹੋਰ ਕਿਸੇ ਕੰਪਨੀ ਨਾਲ ਇਹਨੂੰ ਕੰਪੈਰੀਜ਼ਨ ਕਰ ਲਿਓ, ਇਹਦਾ ਹਰੇਕ ਪਾਸੇ ਨੂੰ ਇਹ ਅੱਗੇ ਹੈ।
ਬਿਲਕੁਲ ਬਾਈ, 6 ਸਾਲ ਦੀ ਵਾਰੰਟੀ ਦੇ ਰਹੀ ਹੈ ਕੰਪਨੀ ਇਸ ਟਰੈਕਟਰ ਦੀ।
ਹਾਂ ਜੀ ਜੀ
ਤੇ ਬਾਕੀ ਇਹਦੇ ਵਿੱਚ ਜਿਹੜੇ 14 9 28 ਦੇ ਟਾਇਰ ਆ ਜਾਂਦੇ ਹੈਗੇ।
ਜੀ।
ਓਵਰਆਲ ਟਰੈਕਟਰ ਬਾਈ ਕਿਵੇਂ ਲੱਗਦਾ ਤੁਹਾਨੂੰ ਇਹ?
ਮੈਂ ਤਾਂ ਕਹਿੰਦਾ ਵੀ ਜਿੰਨੀ ਕੁ ਇਹਦੀ ਕੀਮਤ ਹੈ ਉਹਦੇ ਹਿਸਾਬ ਨਾਲ ਇੰਨੇ 'ਚ ਕੋਈ ਹੋਰ 50 ਪਾਵਰ ਦਾ ਟਰੈਕਟਰ ਕੰਪਨੀ ਇੰਨੀਆਂ ਸਹੂਲਤਾਂ ਦੇ ਨਾਲ ਨਹੀਂ ਦੇ ਸਕਦੀ, ਨਹੀਂ ਦੇ ਸਕਦੀ।
ਹਾਂ ਨਹੀਂ ਦੇ ਸਕਦੇ। ਬਿਲਕੁਲ ਬਾਈ,
ਜਾਂ ਤਾਂ ਆਪਾਂ ਐਂ ਕਹੀਏ ਵੀ ਟਰੈਕਟਰ ਦੀ ਰੀਸੇਲ ਨਹੀਂ, ਜਾਂ ਆਪਾਂ ਐਂ ਕਹਿ ਦਈਏ ਵੀ ਟਰੈਕਟਰ ਖਰਚ ਉਹ ਬਹੁਤ ਹੈ ਆਪਣਾ ਸਰਵਿਸ ਬਹੁਤ ਕੱਢ ਰਿਹਾ।
ਠੀਕ ਹੈ,
ਮੈਂ ਕਹਿੰਦਾ ਵੀ ਦੇਖੋ 6 ਸਾਲ ਦੀ ਵਾਰੰਟੀ ਦਿੱਤੀ ਹੈ, ਕਿਸੇ ਕਾਰਨਾਂ ਕਰਕੇ ਦਿੱਤੀ ਹੈ, ਹੈ ਨਾ।
ਠੀਕ ਹੈ, ਬਿਲਕੁਲ ਬਾਈ,
ਬਾਕੀ ਇਹ ਹੈ ਉਹ ਟੌਪ ਹੈ ਮਹਿੰਦਰਾ ਆਪਣਾ ਪੂਰੇ ਵਰਲਡ ਲੈਵਲ ਤੇ ਹੁਣ ਇੱਕ ਨੰਬਰ ਤੇ ਚੱਲ ਰਿਹਾ ਪੂਰਾ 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 ਵੀਰੇ, ਹਰੇਕ ਪਾਸੇ ਹਰੇਕ।
ਵੀ ਮੰਨਿਆ ਗਿਆ ਹਨਾ, ਕਾਰਾਂ 'ਚ ਵੀ ਤਸੱਲੀਆਂ ਕਰਾਂਗੇ, ਟਰੈਕਟਰਾਂ ਤੇ ਵੀ ਹਨਾ। ਬਿਲਕੁਲ। ਤੇ ਬਾਈ ਆਹ ਕੀ ਚੀਜ਼ ਆ? ਤੇ ਵਾਟਰ ਸਪਰੈਡਰ ਇਹ, ਜਿਵੇਂ ਆਪਾਂ ਕਹਿ ਲਈ ਵੀ ਡੀਜ਼ਲ ਦੇ ਵਿੱਚ ਪਾਣੀ ਜਿਹੜਾ ਮੈਕਸ ਉਹ ਇੱਥੇ ਚੱਕ ਲੈਂਦਾ ਹਨਾ, ਤੇ ਇਹਦੇ ਵਿੱਚ ਇਹ ਤੁਹਾਨੂੰ ਵੇਖਣ ਨੂੰ ਮਿਲ ਜਾ।
ਇਹ ਵਾਟਰ ਸਪਰੇਟਰ ਹੈਗਾ ਜੀ, ਡੀਜ਼ਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ, ਬਿਲਕੁਲ।
ਤੇ ਬਾਕੀ ਬਾਈ ਬਹੁਤ ਬਹੁਤ ਧੰਨਵਾਦ ਹਨਾ ਤੁਹਾਡਾ।
ਸ਼ੁਕਰੀਆ ਜੀ, ਠੀਕ ਹੈ ਵੀਰੇ।
ਹਾਂ ਬਿਲਕੁਲ, ਬਾਈ ਦਾ ਚੈਨਲ ਆ ਹਨਾ, ਬਾਈ ਦਿਲਪ੍ਰੀਤ ਢਿੱਲੋਂ ਬਲੌਗ ਪਾਉਂਦਾ ਹਨਾ, ਬਲੌਗਸ ਦੇ ਨਾਂ ਤੇ, ਬਹੁਤ ਵਧੀਆ।
ਹਾਂਜੀ, ਬਲੌਗਸ ਨਾਮ ਤੇ ਜੀ ਜੀ ਜੀ।
ਤੇ ਆਪਾਂ ਬਾਈ ਦੇ ਏਰੀਏ 'ਚ ਆਏ ਸੀਗੇ। ਇਹ ਪਿੰਡ ਬਾਈ ਕਿਹੜਾ ਇਹ?
ਹਾਂਜੀ ਹਾਂਜੀ। ਇਹ ਆ ਗਿਆ ਜੀ ਮੇਨ ਸਰਹੰਦ ਰਾਜਪੁਰਾ GT road ਤੇ ਸੰਤ ਹੋਟਲ ਤੇ ਆਪਾਂ ਖੜੇ ਆ, ਨੇੜੇ ਬਸੰਤਪੁਰਾ ਸ਼ਹਿਰ ਉਹ ਆ ਜਾਂਦਾ ਜੀ, ਛੋਟਾ ਜਿਹਾ ਮਤਲਬ ਇੱਕ ਅੱਡਾ ਆ ਜਾਂਦਾ।
ਸੰਤ ਹੋਟਲ ਤੇ, ਬਿਲਕੁਲ ਅੱਡਾ ਆ ਜਾਂਦਾ।
ਹਾਂਜੀ,
ਬਾਕੀ ਬਾਈ ਇੱਧਰ ਟਰੈਕਟਰ ਦਿਖਾ ਦਿਓ ਹਨਾ, ਚੱਲੀ ਜਾਂਦੇ ਆ, ਉਹ ਵੇਖੋ ਡੈਮੋ ਲੈ ਰਹੇ ਆ ਆਪਣੇ ਭਰਾ ਸਾਰੇ ਹਨਾ।
ਇੱਧਰ ਦਿਖਾ ਦਿਓ ਟਰੈਕਟਰ ਚੱਲੀ ਜਾਂਦੇ ਆ। ਹਾਂਜੀ,
ਤੇ ਬਾਈ ਇੱਧਰ ਵੀ ਅਸੀਂ ਵੇਖੀ ਜਾਂਦਾ ਸੀ, ਚਲੋ ਵੀਡੀਓ ਹਾਂ ਲੈ ਵੀ, ਤੇ ਕਰ ਦਿਓ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ।
ਇਹਨੂੰ ਵੀ ਲੈ ਕੇ ਚੱਲਦੇ ਆਪਾਂ ਉਧਰ ਨੂੰ। ਹੂੰ।
ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।